Punjab police ਦੇ ਇਸ ਇੰਸਪੈਕਟਰ inderjeet ਨੂੰ ਤਾਂ ਤੁਸੀਂ ਪਹਿਚਾਣਦੇ ਹੀ ਹੋਵੋਗੇ। ਇਹ ਉਹੀ inderjeet ਹੈ ਜਿਸ ਨੇ ਪੰਜਾਬ ਪੁਲਿਸ ਦੀ ਵਰਦੀ ਨੂੰ ਦਾਗਦਾਰ ਕੀਤਾ ਹੈ। ਹੁਣ ਇਹ ਤਸਵੀਰ ਵੀ ਦੇਖ ਲਓ, ਇਹ ਹੈ ਇੱਕ ਹੋਰ inderjeet। ਇਸ ਦਾ ਨਾਮ ਸੁਰਜੀਤ ਸਿੰਘ ਹੈ। inderjeet ਦੀ ਤਰ੍ਹਾਂ ਇਹ ਵੀ ਪੰਜਾਬ ਪੁਲਿਸ ਹੈੱਡ ਕਾਂਸਟੇਬਲ ਸੀ, ਪਰ ਇਸ ਦੇ ਕਾਰਨਾਮੇ inderjeet ਨਾਲ ਮਿਲਦੇ ਜੁਲਦੇ ਨੇ। inderjeet ਦੀ ਤਰ੍ਹਾਂ ਇਸ ਉੱਤੇ ਵੀ ਹੈਰੋਇਨ ਵੇਚਣ ਦਾ ਦੋਸ਼ ਹੈ। ਮੋਗਾ ਪੁਲਿਸ ਦਾ ਦਾਅਵਾ ਹੈ ਕਿ ਸੁਰਜੀਤ ਸਿੰਘ ਕੋਲੋਂ 250 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਤੋਂ ਇਲਾਵਾ inderjeet Singh ਦੀ ਤਰ੍ਹਾਂ ਹੀ ਹਾਈਟੈਕ ਹਥਿਆਰਾਂ ਦੇ ਮੈਗਨੀਜ਼ ਵੀ ਇਸ ਕੋਲੋਂ ਮਿਲੇ ਨੇ। ਪੁਲਿਸ ਦੀ ਮੰਨੀਏ ਤੇ AK-47 SLR ਸਮੇਤ ਕਈ ਵੱਡੇ ਹਥਿਆਰਾਂ ਦੇ ਮੈਗਨੀਜ਼ ਇਸ ਕੋਲੋਂ ਬਰਾਮਦ ਹੋਏ ਨੇ। ਮੋਗਾ ਪੁਲਿਸ ਨੇ ਆਪਣੇ ਹੀ ਇਸ ਮੁਲਾਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਦੇ ਖਿਲਾਫ NDPS act ਤੇ ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ।
असला पकड़ा गया, क्या मामला क्या है जी?
ਇਹ ਸੁਰਜੀਤ ਸਿੰਘ ਹੈ ਜੀ, ਇਹਦੇ ਖਿਲਾਫ ਕੱਲ੍ਹ ਕੇਸ ਰਜਿਸਟਰ ਹੋਇਆ under section NDPS Act and Arms Act ਜੀ। ਇਹਦੇ ਕੋਲੋਂ 250 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਨਾਲ ਇਹਦੇ AK-47 ਦਾ ਮੈਗਜ਼ੀਨ ਹੈ, ਕਾਰਬਾਈਨ ਦਾ ਮੈਗਜ਼ੀਨ ਹੈ, SLR ਦਾ ਜੀ।
तो सर, क्या जॉब क्या करते थे ये लोग?
ਹੈੱਡ ਕਾਂਸਟੇਬਲ ਹੈ ਜੀ,
कहाँ पर तैनात थे जी?
ਟ੍ਰੈਫਿਕ ਸਟਾਫ ਮੋਗਾ ਜੀ।
अब पुलिस की तरफ से क्या कार्रवाई की गई है?
ਕੇਸ ਰਜਿਸਟਰ ਹੋ ਗਿਆ ਜੀ, ਪੇਸ਼ ਕਰਨ ਆਏ।
ਇਹਨਾਂ ਗ੍ਰਿਫਤਾਰੀਆਂ ਤੋਂ ਲੱਗਦਾ ਹੈ ਕਿ ਪੁਲਿਸ ਦੀ ਸ਼ਹਿ ਤੇ ਹੀ ਨਸ਼ੇ ਦਾ ਧੰਦਾ ਪੰਜਾਬ 'ਚ ਚੱਲ ਰਿਹਾ ਸੀ। DAINIKMAIL ਦੇ ਨਾਲ ਹੈਲੋ ਪੰਜਾਬ ਦੀ ਰਿਪੋਰਟ।